ਹਾਂ, ਸਹੀ ਗੱਲ ਪੈਂਤੀ ਕਿਲੋਮੀਟਰ ਹੋਣਾ, ਪੈਂਤੀ ਤੋਂ ਜ਼ਿਆਦਾ ਪੈ ਜਾਂਦਾ।
ਆ। ਤੇ ਜੇ ਉੱਥੇ ਕਿਤੇ ਵੇਖ ਲਿਆ ਉਹਨੇ ਆਖਣਾ ਇਹਦੇ ਨਾਲ ਨਾਲ ਦੇ ਸ਼ਦਾਈ ਬੰਦੇ ਤਾਂ ਹੈ ਹੀ ਨਹੀਂ।
ਆਹੋ, ਇੱਕ ਸੌ ਸੌ
ਪੰਦਰਾਂ ਸੌ ਦਾ ਤੇਲ ਫੂਕ ਕੇ ਹਜ਼ਾਰ ਦਾ ਤੇ ਚਾਰ ਕਿਲੋ ਜਾਮ ਨੂੰ ਲੈਣ ਚੱਲੇ ਸੀ ਬੰਬੀ ਦੇ।
ਆਹੋ, ਸੌ ਤੇ ਪਤਾ ਇੱਕ ਸੌ ਵੀਹ ਰੁਪਏ ਕਿਲੋ ਆ।
ਹਾਂ, ਉਹਨੇ ਕਹਿਣਾ ਤੁਹਾਡੇ ਕੋਲ ਸ਼ਹਿਰੋਂ ਨਹੀਂ ਲੈ ਜਾਂਦੇ, ਸੌ ਕੁ ਰੁਪਏ ਕਿਲੋ ਮਿਲ ਜਾਂਦੇ ਆ।
ਹਾਂ, ਇਹ ਇਹਨਾਂ ਦਾ ਮਾਨਣਾ ਹੀ ਆ।
ਪਰ ਜੋ ਨਜ਼ਾਰਾ ਆਪਣੇ ਹੱਥੀਂ ਤੋੜ ਕੇ ਖਾਣ ਦਾ ਚੀਜ਼ ਹੀ ਉਹ ਹੀ ਆ।
ਆ ਨਜ਼ਾਰੇ ਆ ਫਰੈਸ਼।
ਵੈਸੇ ਜਾਮ ਨੂੰ
ਉਹ ਵਧੀਆ ਹੁੰਦੀ ਉਹ ਚੀਜ਼ ਫਿਰ, ਨਜ਼ਾਰੇ ਵੱਖਰੇ ਆ।
ਹਾਂ
ਨਾਲੇ ਘੁੰਮ ਫੇਰ ਆਈਦਾ ਬਹਾਨੇ ਨਾ।
ਬਹਾਨਾ ਬਹਾਨਾ ਚਾਹੀਦਾ ਕਿ ਘੁੰਮਣ ਦਾ, ਇਹਨੇ ਨਾਲ ਬੰਦਾ ਤਰੋ ਤਾਜ਼ਾ ਹੋ ਜਾਂਦਾ।
ਆ ਹਾਂ, ਇਹ ਤੇ ਗੱਲ ਸਹੀ।
ਪਰ ਆਹ ਰੋਡ ਨਾ ਇਹਨਾਂ ਨੂੰ ਵੈਸੇ ਜਿੰਨਾ ਵਗਦਾ ਇਹਨਾਂ ਨੂੰ ਡਬਲ ਰੋਡ ਕਰਨਾ ਚਾਹੀਦਾ। ਚਗਾਵੇਂ ਵਾਲਾ ਇਹ ਅਟਾਰੀ ਰੋਡ ਨਾਲੋਂ ਜ਼ਿਆਦਾ ਵਗਦਾ ਜੇ ਸੋਚੀਏ ਤੇ।
ਹਾਂ, ਆਹੋ, ਇਹ ਤੇ ਜ਼ਿਆਦਾ ਵਗਦਾ, ਪਰ ਜੇ ਇਹ ਕਰਤਾ ਤੇ ਨਾ ਸਾਰੇ ਜਾਮ ਨੂੰ ਵੱਢ ਦੇਣੇ ਇਹਨਾਂ ਨੇ।
ਹੁਣ ਆਹ ਪੁਲ ਆ, ਆਹ ਪੁਲ ਦਾ ਵੀ ਆੜਾ ਖਵਾਲੀ ਵਾਲਾ ਲੰਘ ਕੇ ਪੁਲ ਆਉਂਦਾ ਆ ਵੇਖ।
ਹਾਂ,
ਤੇ ਇਹ ਪੁਲ ਹੀ ਵੈਸੇ ਧਿਆਨ ਚ ਲਿਆਉਣਾ ਚਾਹੁੰਦਾ ਵੀ ਇਹਨੂੰ ਥੋੜਾ ਵੱਡਾ ਕਰਨਾ ਚਾਹੀਦਾ। ਪੁਲ ਬਹੁਤ ਛੋਟਾ।
ਬੜੀ ਭਰੀ ਹੈ ਨਹਿਰ ਓਏ,
ਨਹਿਰ ਆ
ਨਹਿਰਾਂ ਹੁਣ ਚੱਲਦੀਆਂ ਛੱਡੀਆਂ ਪੂਰੀਆਂ
ਪੂਰੀ ਡੱਕੀ ਪਈ। ਪਰ ਜੇ ਇਹ ਸੜਕ ਬਣੀ ਤੇ ਆ ਬਲੀਦਾਨ ਦੇਣਾ ਪੈਣਾ ਇਹਨਾਂ ਨੂੰ।
ਦਰਖਤਾਂ ਦਾ।
ਹਾਂ, ਇਹ ਵੀ ਨੁਕਸਾਨ ਹੈ ਨਾ।
ਆਹ ਇਹ ਵੀ ਤੇਰੀ ਸਹੀ ਗੱਲ। ਨਹੀਂ, ਇਹਨੂੰ ਰਹਿਣ ਤੋਂ ਛੋਟੀ ਸੜਕ ਹੀ ਚੰਗੀ ਸਾਨੂੰ।
ਇਹ ਛੋਟੀ ਠੀਕ ਆ, ਕਿਉਂਕਿ ਹਰਿਆਲੀ ਜ਼ਿਆਦੀ ਨਾ।
ਹਰਿਆਲੀ ਵੇਖ ਨਾ ਕਿੰਨੀ ਆ, ਵੇਖ ਕਿੰਨਾ ਦਰਖਤ ਲਾਇਆ ਸਾਰਾ ਉੱਡ ਗਿਆ, ਉੱਡ ਗਿਆ ਭਾਜੀ।
ਹੁਣ ਟਾਰੀ ਰੋਡ ਤੇ ਕਿੰਨਾ ਰੁੱਖ ਉੱਡ ਗਿਆ ਤੇ ਹਰਿਆਲੀ ਖਤਮ।
ਆਕਸੀਜਨ ਦੀ ਘਾਟ ਤਾਂ ਹੀ ਤੇ ਸ਼ਹਿਰਾਂ 'ਚ ਜੀ ਕਰਦਾ ਵੀ ਬਾਹਰ ਨਿਕਲੀਏ ਬਹਾਨੇ ਨਾਲ।
ਹਾਂ, ਆ ਲਾ ਲਓ ਜੋ ਆਪਾਂ ਤੋਂ ਸ਼ੁਰੂ ਹੋਇਆ, ਰੁੱਖ ਹੀ ਰੁੱਖ ਨਜ਼ਰ ਆਉਂਦਾ ਹੈ ਸੜਕ ਤੇ।
ਹਾਂ,
ਹਾਂ।
ਆ ਜਾਮ ਨੂੰ ਵੀ ਵਾਧੂ ਇੱਧਰ ਕਿੰਨੇ ਬੂਟੇ ਲੱਗੇ ਜਾਮ ਨੂੰ ਤੇ।
ਇੱਥੇ ਉਦੋਂ ਆਪਾਂ ਸੂਬੇ ਤੇ ਨਹਾ ਗਏ ਆ।
ਹਾਂ, ਹੁਣ
ਇੱਥੇ
ਉਹ ਅੱਜ ਚੜਿਆ
ਜ਼ਿਆਦਾ ਭਰਿਆ ਸੀ।
ਬੜਾ
ਬੜਾ ਹੀ,
ਬੜਾ ਚੜਿਆ ਹੋਇਆ।
ਭਰਿਆ ਓਏ,
ਹੁਣ ਜ਼ਿਆਦਾ ਭਰਿਆ ਸਗੋਂ।
ਬੜਾ ਚੜਿਆ ਹੀ ਅੱਜ ਦਾਣੇ ਸ਼ਾਹ।
ਧੋਨੇ ਆਣਗੇ ਫਿਰ।
ਹਾਂ,
ਉਹ ਚਗਾਵੇਂ ਵਾਲਾ ਚਗਾਵੇਂ ਵਾਲਾ ਵੀ ਬੜਾ ਚੜਿਆ ਹੋਣਾ ਸੀ, ਚਗਾਵੇਂ ਵਾਲਾ।
ਹਾਂ, ਇਹ ਉਹੀ ਜਿਹੜਾ ਆਉਣ ਜਾਂਦਾ ਆਪਣੇ ਜਿੱਥੇ ਉਦੋਂ ਨਹਾਤੇ ਆਪਾਂ।
ਆਹੋ ਆਹੋ, ਤੇ ਟਾਰੀ ਵੱਲੋਂ। ਆਹੋ ਆਹੋ, ਟਾਰੀ ਵੱਲ। ਉਹ ਡੰਡਾ ਬੰਨਿਆ ਤੇ ਰੋੜਾ
ਜਾਂ ਸਹੀ ਜਾਂਦਾ
ਬਾਬਾ ਜੀ ਜਾਣੂ ਕਿੱਡੇ ਸਵਾਦ ਆ।
ਮੈਂ ਰਾਹ
ਜਾਮ ਨੂੰ ਤੇ ਮੈਂ ਕਿਹਾ ਰਾੜਾ ਮੋਟਾ ਨਹੀਂ ਪੈਣ ਇਹਨੂੰ ਗੱਲਾਂ ਕਰਾਉਣ ਡਿਆ।
ਆ ਜਾਮ ਵੇਖੋ
ਤੇਰਾ ਭਲਾ ਰੇ।
ਵੀਰ ਜੀ, ਅਸੀਂ ਆ ਗਏ ਹਾਂ ਜਾਮ ਨੂੰ ਤੋੜਨ, ਪਰ ਇਹ ਪਤਾ ਨਹੀਂ ਹੈ ਕਿਹਦਾ ਆ, ਪਰ ਚੋਰੀ ਤੋੜਨ ਦਾ ਮਜ਼ਾ ਹੀ ਵੱਖਰਾ।
ਹੁਣ ਛੱਤਰ
ਮੈਂ ਹੀ ਵੱਖਰਾ।
ਆ ਡੰਡਾ ਵੇ ਹਾਂ ਕਿਦਾ
ਓਏ ਤੂੰ ਕੁਝ ਨਾ ਕਰ, ਤੂੰ ਕੁਝ ਨਹੀਂ ਕਰਨਾ। ਉਹ ਵੀ ਆ ਗਿਆ ਵੀਰ ਮੇਰਾ।
ਵੇਖੀ ਐਦਾਂ ਤੁਰਦੇ ਜੋ।
ਆ ਬਾਅਦ ਲਾਵਾਂ ਆਵੇ ਮਾਮਾ ਦਾ ਜਦ
ਓਏ ਉਥੋਂ ਟਾਹਣੀ ਲਾ ਦੇ, ਵੈਸੇ ਦੇ ਪਣੇ ਸਾਰੇ ਕੀ ਕਰਨੇ ਆ।
ਉਹ ਉਹਦਾ ਅੱਗੇ ਵੀ ਟਾਹਣੀ ਲਾਈ ਔਰ ਉਹਦੇ ਨਾ ਟਾਣਾ ਲਾ।
ਤੇ ਲਾਓ ਲਾਓ ਨਾ ਜਰਾ ਉਹ ਨਾ ਲਾਓ ਲਾਓ, ਮੈਂ ਉਹਨਾਂ ਯਾਰ ਰੱਸੀ ਬੰਨਣ ਦਿਆ।
ਇਹ ਤੂੰ ਖੋਲ ਲੈਂਦੀ ਰੱਸੀ।
ਬਾ
ਓਏ ਛੱਡ ਯਾਰ,
ਐਵੇਂ ਉਦੋਂ ਦਾ ਘਮਾਉਂਦਾ ਸੀ, ਕਰਨਾ ਤੇ ਤੂੰ ਆਪੇ ਐ ਹੋੜਾਉਣਾ ਸੀ।
ਕੋਸਾ ਆਪਣੇ ਮੂਰੇ।
ਆ ਫੜ ਯਾਰ, ਆ ਕਿੱਧਰ ਲਈ
ਤੂੰ ਵਲੋਗ ਬਣਾ ਵਾ। ਉਹ ਪਾਲਾ ਰੱਸੀ ਤੇ।
ਬੋਲਦੇ ਤਾਂ ਨਹੀਂ ਹੋਏ।
ਉਹ ਜੀਓ ਤੇਰੇ ਆ ਗਏ, ਕਿੰਨੇ ਆ ਗਏ ਵਾਹ।
ਬੜੀ ਜਾ ਉਹ ਤੁਹਾਡੀ ਭੈਣ ਪੰਜ ਛੇ ਡਿੱਗੇ।
ਨਹੀਂ ਡਿੱਗਣੇ ਨਹੀਂ
ਉਹ ਉੱਤੋਂ ਮਾਰ ਉੱਤੇ।
ਇਹਨੂੰ ਗੱਲ ਹੈ। ਉਹ ਜੀਓ ਜੀ ਪਏ ਰਹਿੰਦੇ ਖਾਣ ਦੀ ਨਾ ਪਈ ਤੇਰੇ ਪਹਿਲਾਂ।
ਆ ਠੀਕ ਹੈ, ਠੀਕ ਹੈ, ਏਦਾਂ ਡਿੱਗਣੇ ਆ। ਉਹ ਡਿੱਗਣੇ ਏਦਾਂ ਹੀ ਆ।
ਉਹ ਜੀਓ ਤੇਰੇ
ਤੇ ਜਾਮ ਨੂੰ ਸਾਰੇ ਵੱਜਾ
ਉਹ ਇੱਥੇ ਹੀ ਮਾਰ ਲਾ ਢਾਈ ਕਿਤੇ ਡੇਪਣ।
ਕੱਲ
ਅੜਨੀ ਨਾ ਦੇ ਧੂੜਾ।
ਚੜਾਉਣ ਤੇ ਦਿਆਂ।
ਅੜਾ ਜਿਹੜੀ ਕ
ਲੈ।
ਮਾਮਾ ਅੱਖ ਤੇ ਨਾ ਮਰਾ ਲਈ, ਇਦਾਂ ਬੈਗ ਆ ਜਾਂਦੀ ਹੈ।
ਓਏ ਇਧਰੋਂ ਅੜਨਾ ਹੀ।
ਇਧਰੋਂ
ਕੋਸਾ ਹੋਣਗੇ ਸਫਲ।
ਫਸ ਗਿਆ ਨਾ ਭੇਜਣ।
ਸਫਲ ਜਾਮ ਨੂੰ ਵੇ ਐਡਾ ਐਡਾ ਪੀਸ ਹੈ ਐਡਾ ਐਡਾ।
ਫੇ ਪਛਾਂ ਕੇ ਮਾਰ ਥੋੜਾ। ਲੈ, ਜਾਂ ਮੋਟਾ ਘਾਟਿਆ।
ਹੱਸਣਾ ਨਹੀਂ, ਹੱਸਣਾ
ਲੈ, ਸਾਲੇ ਜੇ ਜ਼ੋਰ ਹੀ ਨਹੀਂ ਹੈਗਾ। ਉਹ ਦਾਣੇ ਨੂੰ ਫੜਾ, ਦਾਣੇ ਦੀ ਬਾਂਹ 'ਚ ਜ਼ੋਰ ਜ਼ਿਆਦਾ।
ਯਾਰ, ਤੁਰੇ ਆਉਂਦਾ ਹੈ ਨਾ, ਬਸ ਇੰਨਾ ਟੈਨਸ਼ਨ ਕੋਈ।
ਉਹ ਜੀਓ ਤੇਰੇ ਬਾਬਾ, ਆ ਇਹ ਗੱਲ ਕੀਤੀ ਹੁਣ ਡਿੱਗੇ ਹੀ ਜਾਮ ਨੂੰ ਅਸਲੀ।
ਹਾਂ,
ਚੁਗੀ ਆ ਉਹਨਾਂ ਤੋਂ ਖਰਾਬ ਕਰਨ ਤੇਰੇ।
ਨਹੀਂ ਨਹੀਂ, ਏਦਾਂ ਹੀ ਛੱਡ ਦਾਂ ਆ। ਬਸ ਤਿੰਨ ਕਿਲੋ ਹੋ ਗਏ ਆ।
ਭਾਜੀ, ਸੌ ਰੁਪਏ ਦੇ ਮਾਸਾ ਦਿੱਤੇ ਤਾਂ ਲਏ।
ਹਾਲ ਬੜਾ ਬੜਾ ਇਹ ਜਾਮ ਨੂੰ ਆ ਮੇਲ ਆ।
ਸ਼ਹਿਰ ਬਹੁਤ ਮਹਿੰਗਾ ਜਾਮ ਨੂੰ ਜੀ ਭਾਜੀ। ਇਹ ਤਾਂ ਤਾਜ਼ੇ ਜਾਮ ਯਾਰ, ਸਾਡੀ ਕਰੀਕੜੀ ਵੀ ਪੈ ਜਾਂਦੀ ਅਜੇ।
ਉਰੇ ਲੈ ਬਾਬਾ,
ਹੁਣ ਇਹਦੇ ਵਾਲੀ ਯਾਰ ਬਾਬਾ, ਤੇਰੇ ਬਥੇਰਾ ਹੋ ਗਿਆ ਤੇਰੇ ਮਾਰੇ।
ਉਰੇ ਕਰ ਵੇਖਿਆ ਜਾਮ ਨੂੰ ਅੱਡਾ ਪਿੱਛੇ ਹੋ।
ਪਿੱਛੇ ਹੋਈ ਨਾ।
ਆ ਤੂੰ ਕੋ ਸਾਹਿਬ।
ਹੋ ਗਿਆ ਮਾਮਾ, ਪੰਜ ਛੇ ਡਿੱਗੇ ਆਪਣੇ ਜੋਗੇ।
ਓਏ ਆਪਣਾ ਪਰ।